ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਮੈਂ ਸੇਠ ਰਾਮ ਸੇਠੀ, ਵਾਰਡ ਨੰਬਰ 1 ਤੋਂ ਤੁਹਾਡਾ ਸੇਵਾਦਾਰ। ਸਾਥੀਓ, ਅੱਜ ਤੁਹਾਨੂੰ ਦਿਖਾਉਣੀ ਆ ਵਾਟਰ ਸਪਲਾਈ ਦੀ ਜਿਹੜੀ ਲੀਕੇਜ ਆ। ਉਹ ਲੀਕੇਜ ਮੈਂ ਕਿਉਂ ਕਹਿੰਦਾ ਹੁੰਨਾ ਵਾਰ-ਵਾਰ ਵੀ ਸਾਨੂੰ ਲੀਕੇਜ ਦੱਸੋ। ਵਿਰੋਧੀ ਤਾਂ ਰੌਲਾ ਪਾਉਂਦੇ ਰਹਿੰਦੇ ਨਾ ਵੀ ਛੋਟੀ-ਛੋਟੀ ਗੱਲ ਤੇ ਸੇਠ ਰਾਮ ਸੇਠੀ ਵੀਡੀਓ ਪਾਉਂਦਾ। ਸਾਥੀਓ, ਮੈਨੂੰ ਆਪਣੀ ਵਾਰਡ ਦੇ ਕੰਮ ਨਜ਼ਰ ਆਉਂਦੇ ਤਾਂ ਮੈਂ ਵੀਡੀਓ ਪਾਉਣਾ ਤੇ ਲੋਕਾਂ ਨੂੰ ਮੈਂ ਚਾਨਣਾ ਵੀ ਪਾਉਣਾ ਵਾਂ ਕਿ ਆਪਾਂ ਨੂੰ ਕਿਸ ਚੀਜ਼ ਦਾ ਨੁਕਸਾਨ ਆ। ਆਹ ਦੇਖੋ, ਹੁਣ ਵਾਟਰ ਸਪਲਾਈ ਜਿਹੜੀ ਆ ਲੀਕੇਜ ਆ, ਆਹ ਸਾਰਾ ਜਿਹੜਾ ਪਾਣੀ ਆ, ਇਹ ਆਪਾਂ ਨਾ ਠੀਕ ਕਰਾਈਏ ਤੇ ਆਪਾਂ ਸਾਰੇ ਜਣੇ ਜਿਹੜਾ ਵਾ ਪਾਣੀ ਉਹ ਗੰਦਾ ਪੀਂਦੇ ਆ। ਇਹ ਕੋਈ ਇੱਕ ਵਾਰਡ ਦਾ ਮਸਲਾ ਨਹੀਂ, ਇਹ ਆਪਣੇ ਪ੍ਰੋਪਰ ਸਾਰੇ ਸ਼ਹਿਰ ਵਾਸੀਆਂ ਦਾ ਇਹ ਮਸਲਾ ਹੁੰਦਾ ਵੀ ਲੀਕੇਜ ਸਾਡੇ ਕਿਤੇ ਵੀ ਗਲੀ ਮੁਹੱਲੇ 'ਚ ਆ ਤੇ ਉਹ ਆਪਾਂ ਜਿਹੜੀ ਆ ਜ਼ਰੂਰ ਦੱਸੀਏ। ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ 5 ਸਾਲ ਕੰਮ ਬਹੁਤ ਕੀਤੇ ਆ, ਮੈਂ 5 ਸਾਲਾਂ ਵਾਲਿਆਂ ਨੂੰ ਮੈਂ ਦੱਸਦਾ ਵਾਂ ਕਿ ਆਹ ਦੇਖੋ, ਕੰਮ ਮੈਂ ਕਰਵਾ ਰਿਹਾ ਆਪਣੀ ਵਾਰਡ ਦੇ ਵਿੱਚ, ਜਿਹੜੇ ਕਿ ਕਰਾਉਣੇ ਚਾਹੀਦੇ ਆ, ਮੈਂ ਉਹ ਕੰਮ ਕਰਾ ਰਿਹਾ ਵਾਂ। ਮੈਂ ਕੋਈ ਹਵਾ ਦੇ ਵਿੱਚ ਨਹੀਂ, ਨਾ ਕਦੀ ਮੈਂ ਝੂਠੀ ਕੋਈ ਵੀਡੀਓ ਪਾਈ ਆ। ਮੈਂ ਜਦ ਵੀਡੀਓ ਪਾਉਣਾ ਹੁੰਦਾ, ਕੰਮ ਦੀ ਵੀਡੀਓ ਪਾਉਣਾ ਹੁੰਦਾ ਵਾਂ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਥੀਓ, ਗੰਦਾ ਪਾਣੀ ਕੋਈ ਇੱਕ ਮੁਹੱਲੇ ਵਾਲਾ ਨਹੀਂ ਪੀਂਦਾ, ਆਪਾਂ ਪ੍ਰੋਪਰ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਵਾ ਨਾ ਉਹ ਪੀ ਰਹੇ ਆ। ਤੇ ਜਿਹੜਾ ਵਾਟਰ ਸਪਲਾਈ ਦਾ ਕਨੈਕਸ਼ਨ ਆ, ਚਾਹੇ ਉਹ ਟਾਂਡਾ, ਉੜਮੁੜ, ਅਹੀਆਪੁਰ, ਉਹ ਸਾਰਾ ਇੱਕ ਵਾ। ਇਸ ਕਰਕੇ ਲੀਕੇਜ ਤੋਂ ਸਾਰੇ ਜਣੇ ਜਿਹੜੇ ਆ ਸੁਚੇਤ ਰਹੋ, ਕਿਤੇ ਗੰਦਾ ਪਾਣੀ ਜਿਹੜਾ ਵਾ ਉਹ ਨਾ ਪੀਓ। ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਤੁਹਾਡਾ ਵੀ ਫਰਜ਼ ਆ ਤੇ ਸਾਡਾ ਤੁਹਾਨੂੰ ਜਿਹੜਾ ਵਾ ਦੱਸਣ ਦਾ ਮਤਲਬ ਇਹੀ ਹੁੰਦਾ ਕਿ ਕੋਈ ਕੰਮ ਹੋਵੇ ਉਹ ਸਾਡੀ ਨੌਲੇਜ ਦੇ ਵਿੱਚ ਜ਼ਰੂਰ ਲਿਆਇਆ ਕਰੋ। ਜਿਹੜਾ ਕੰਮ ਤਾਂ ਸਾਡੀ ਹੋਣੇ ਵਾਲਾ ਹੁੰਦਾ ਆ, ਸਾਡਾ ਕੰਮ ਸਾਡੀ ਮਤਲਬ ਹੋਣੇ ਵਾਲਾ ਸੀਗਾ ਸਾਡੇ ਮੁਤਾਬਕ, ਤੇ ਜੇਕਰ ਕੋਈ ਐਮਐਲਏ ਸਾਹਿਬ ਦੀ ਵੀ ਨੌਲੇਜ 'ਚ ਲਿਆਇਆ ਕਰੋ, ਜਿਹੜਾ ਕੰਮ ਉਹਨਾਂ ਦੇ ਕਰਨੇ ਵਾਲਾ ਹੁੰਦਾ ਉਹ ਐਮਐਲਏ ਸਾਹਿਬ ਜ਼ਰੂਰ ਕਰਨਗੇ। ਇੰਨਾ ਹੀ ਕਹਿੰਦਾ ਹੋਇਆ ਸਾਰੇ ਆਪਣੇ ਵੋਟਰ ਔਰ ਸਪੋਰਟਰਾਂ ਨੂੰ।
ਸੇਠੀ ਸਾਹਿਬ, ਜਿਹੜਾ ਆਪਣੇ ਵਾਰਡ 1 ਦੇ ਵਿੱਚ ਤੁਸੀਂ ਬੜੇ ਜੋਰਾਂ ਸ਼ੋਰਾਂ ਨਾਲ ਕੰਮ ਕਰਾ ਰਹੇ ਹੋ।
ਹਾਂਜੀ।
ਔਰ ਸਮਾਜ ਦੇ ਵਿੱਚ ਪਹਿਲਾਂ ਵੀ ਤੁਹਾਡਾ ਇੱਕ ਨਾਂ ਚੱਲਦਾ ਸੀ, ਸਮਾਜ ਸੇਵਾ ਦੇ ਵਿੱਚ ਕਾਫੀ ਯੋਗਦਾਨ ਪਾਉਂਦੇ ਹੋ ਤੁਸੀਂ।
ਹਾਂਜੀ।
ਔਰ ਇੱਕ ਨੰਬਰ ਵੀ ਆਪਣਾ ਮੈਂਸ਼ਨ ਕਰ ਦਿਓ ਤਾਂ ਕਿ ਕਿਸੇ ਨੂੰ ਵੀ ਲੋੜ ਪਵੇ ਤਾਂ ਆਪਣੇ ਵਾਰਡ ਦੇ ਵਿੱਚ ਤੁਹਾਡੇ ਨਾਲ
ਮੈਂ ਅੱਜ ਵੀ ਦੱਸ ਦਿੰਦਾ ਜੀ, ਮੈਂ ਹਰ ਵੀਡੀਓ ਦੇ ਵਿੱਚ ਆਪਣਾ ਨੰਬਰ ਸ਼ੇਅਰ ਕਰਦਾ ਹੁੰਨਾ। 98145 33291 ਮੇਰਾ ਮੋਬਾਈਲ ਨੰਬਰ ਆ। ਵਾਰਡ ਨੰਬਰ 1 ਦਾ ਮੈਂ ਸੇਵਾਦਾਰ ਆ ਤੇ ਸਾਰੇ ਸ਼ਹਿਰ ਦਾ ਜਿਹੜਾ ਉਹ ਮੈਂ ਤਾਬੇਦਾਰ ਆ।
ਧੰਨਵਾਦ।